ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਅੱਜ ਹੈ ਜੀ ਵੱਡਾ ਐਤਵਾਰ ਤੇ ਇਹਨਾਂ ਕੁਝ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਇਹਨਾਂ ਲਈ ਸਮਾਂ ਸੋਨੇ ਤੇ ਸੁਹਾਗੇ ਵਾਲਾ ਹੋਣ ਵਾਲਾ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਦੋਸਤੋ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਤੋਂ ਲੈ ਕੇ ਇਹਨਾਂ ਚਾਰ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਇਹਨਾਂ ਦੇ ਲਈ ਬਹੁਤ ਹੀ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ। ਅੱਜ ਤੋਂ ਲੈ ਕੇ ਹੀ ਇਹ ਰਾਸ਼ੀ ਵਾਲੇ ਬਣਨ ਵਾਲੇ ਹਨ ਧਨ ਦੇ ਨਾਲ ਮਾਲਾਮਾਲ। ਇਹਨਾਂ ਦੀ ਹੁਣ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਜੇਕਰ ਇਹ ਛੇ ਰਾਸ਼ੀ ਵਾਲੇ ਬਹੁਤ ਸਮੇਂ ਤੋਂ ਗਰੀਬੀ ਦਾ ਸਾਹਮਣਾ ਕਰਦੇ ਪਏ ਸਨ, ਤਾਂ ਹੁਣ ਇਹਨਾਂ ਦੇ ਘਰ ਦੇ ਵਿੱਚ ਪੈਸੇ ਦੀ ਬਹੁਤ ਹੀ ਜ਼ਿਆਦਾ ਜੇਕਰ ਤੰਗੀ ਚੱਲਦੀ ਪਈ, ਆਉਣ ਵਾਲੇ ਸਮੇਂ ਵਿੱਚ ਬਿਲਕੁਲ ਵੀ ਇਹਨਾਂ ਨੂੰ ਤੰਗੀ ਦਾ ਸਾਹਮਣਾ ਕਰਨਾ ਨਹੀਂ ਪਵੇਗਾ। ਇਹਨਾਂ ਦੇ ਘਰ ਦੇ ਵਿੱਚ ਹੁਣ ਬਹੁਤ ਹੀ ਵੱਡੀਆਂ ਵੱਡੀਆਂ ਅਪਾਰ ਖੁਸ਼ੀਆਂ ਮਿਲਣ ਜਾ ਰਹੀਆਂ ਹਨ, ਜਿਸ ਦੇ ਕਰਕੇ ਇਹਨਾਂ ਦਾ ਜੀਵਨ ਹੁਣ ਭਿਖਾਰੀਆਂ ਤੋਂ ਰਾਜੇ ਦੇ ਸਮਾਨ ਹੋਵੇਗਾ, ਰੋਡ ਤੋਂ ਕਰੋੜਪਤੀ ਹੋਣਗੇ। ਕਿਉਂਕਿ ਦੋਸਤੋ, ਬਹੁਤ ਹੀ ਲੰਮੇ ਸਮੇਂ ਦੇ ਬਾਅਦ ਕਰਮ ਫਲ ਦਾਤਾ ਭਗਵਾਨ ਸ਼ਨੀ ਦੇਵ ਅਤੇ ਮਾਤਾ ਲਕਸ਼ਮੀ ਇਹਨਾਂ ਛੇ ਰਾਸ਼ੀ ਵਾਲਿਆਂ ਤੇ ਬੇਹੱਦ ਪ੍ਰਸੰਨ ਹੋ ਚੁੱਕੇ ਹਨ, ਜਿਸ ਕਰਕੇ ਹੁਣ ਇਹਨਾਂ ਦੀ ਬੰਦ ਕਿਸਮਤ ਦਾ ਤਾਲਾ ਖੁੱਲ੍ਹਣ ਵਾਲਾ ਹੈ। ਇਹ ਛੇ ਰਾਸ਼ੀ ਵਾਲੇ ਧਨ ਨਾਲ ਮਾਲਾਮਾਲ ਹੋਣ ਵਾਲੇ ਹਨ। ਦੋਸਤੋ, ਕਿਹਾ ਜਾਂਦਾ ਹੈ ਕਿ ਕਰਮ ਫਲ ਦਾਤਾ ਜਦੋਂ ਆਪਣੇ ਭਗਤਾਂ ਤੋਂ ਬੇਹੱਦ ਪ੍ਰਸੰਨ ਹੋ ਜਾਂਦੇ ਹਨ ਤੇ ਉਹਨਾਂ ਦੀ ਹਰ ਇੱਕ ਇੱਛਾ ਫਿਰ ਪੂਰੀ ਕਰਦੇ ਹਨ, ਉਹਨਾਂ ਦੇ ਬਚਪਨ ਦੇ ਸੁਪਨੇ ਵੀ ਪੂਰੇ ਕਰਦੇ ਹਨ। ਇਸ ਕਰਕੇ ਦੋਸਤੋ, ਹੁਣ ਤੁਹਾਡੀ ਹਰ ਇੱਕ ਇੱਛਾ ਪੂਰੀ ਹੋਵੇਗੀ, ਤੁਹਾਡੇ ਬਚਪਨ ਦੇ ਸੁਪਨੇ ਸੱਚ ਆਉਣਗੇ, ਜਿਸ ਕਰਕੇ ਤੁਹਾਡੇ ਘਰ ਵਿੱਚ ਪੈਸਾ ਹੋਵੇਗਾ। ਤੁਹਾਡੇ ਘਰ ਵਿੱਚ ਆਉਣ ਵਾਲੇ ਸਮੇਂ ਵਿੱਚ ਧਨ ਦੌਲਤ ਦੀ ਅਪਾਰ ਬਖਸ਼ਿਸ਼ ਹੋਵੇਗੀ। ਦੇਖਣਾ ਇਹ ਹੋਵੇਗਾ ਕਿ ਉਹ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਨੂੰ ਇਹ ਖੁਸ਼ਖਬਰੀਆਂ ਮਿਲਣ ਜਾ ਰਹੀਆਂ ਹਨ। ਬਾਰਾਂ ਰਾਸ਼ੀਆਂ ਦੇ ਵਿੱਚੋਂ ਛੇ ਰਾਸ਼ੀ ਵਾਲੇ ਹਨ ਜਿਹੜੇ ਮਾਲਾਮਾਲ ਹੋਣ ਵਾਲੇ ਹਨ। ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਜਾਣਦੇ ਹਾਂ ਕਿ ਉਹ ਕਿਹੜੀਆਂ ਖੁਸ਼ਨਸੀਬ ਭਾਗਸ਼ਾਲੀ ਰਾਸ਼ੀਆਂ ਹਨ ਅਤੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਰਾਸ਼ੀ ਆਉਂਦੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੋਂ ਪਹਿਲਾਂ ਤੁਹਾਡੇ ਬਾਰੇ ਗੱਲ ਕਰਦੇ ਹਾਂ। ਮੇਖ ਰਾਸ਼ੀ ਵਾਲਿਓ, ਜਿਨ੍ਹਾਂ ਦੇ ਲਈ ਇਹ ਹਫ਼ਤਾ ਜਿਹੜਾ ਹੈ ਇਹਨਾਂ ਦੇ ਘਰ ਦੇ ਵਿੱਚ ਪੂਰੀ ਹੀ ਜ਼ਿੰਦਗੀ ਪੈਸੇ ਦੀ ਬਾਰਿਸ਼ ਹੋਣ ਵਾਲੀ ਹੈ। ਇਹਨਾਂ ਦਾ ਹੁਣ ਸਭ ਤੋਂ ਵਿਚਕਾਰਲਾ ਬੱਚਾ ਜਿਹੜਾ ਵੀ ਹੈ, ਉਹਨੂੰ ਕੋਈ ਸਰਕਾਰੀ ਜੋਬ ਮਿਲ ਸਕਦੀ ਹੈ, ਜਿਸ ਨਾਲ ਹੁਣ ਇਹਨਾਂ ਦੇ ਘਰ ਦੇ ਵਿੱਚ ਪੈਸੇ ਦੀ ਤੰਗੀ ਨਹੀਂ ਹੋਵੇਗੀ।
ਇਹਨਾਂ ਨੂੰ ਆਰਥਿਕ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਹੋਵੇਗਾ। ਦੋਸਤੋ, ਇਹਨਾਂ ਦੇ ਬੱਚੇ ਜਿਹੜੇ ਹਨ ਉਹ ਤਰੱਕੀਆਂ ਕਰਨ ਵਾਲੇ ਹਨ ਤੇ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਨ ਵਾਲੇ ਹਨ, ਜਿਸ ਕਰਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਮਾਨ ਸਨਮਾਨ ਮਿਲੇਗਾ। ਇਹਨਾਂ ਦੇ ਘਰ ਦੇ ਵਿੱਚ ਬਹੁਤ ਸਾਰਾ ਪੈਸਾ ਹੋਵੇਗਾ। ਇਹਨਾਂ ਦੇ ਜਿਹੜੇ ਵੱਡੇ ਵੱਡੇ ਦੁਸ਼ਮਣ ਹਨ ਉਹ ਵੀ ਹੁਣ ਇਹਨਾਂ ਦਾ ਪਾਣੀ ਭਰਨਗੇ। ਪਰ ਦੋਸਤੋ, ਜੇਕਰ ਇਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਦੁੱਖਾਂ ਦਾ ਸਾਇਆ ਬਣਿਆ ਰਹਿੰਦਾ ਹੈ ਤਾਂ ਕੋਈ ਨਾ ਕੋਈ ਪਰਿਵਾਰਿਕ ਕੋਈ ਨਾ ਕੋਈ ਮੈਂਬਰ ਬਿਮਾਰ ਰਹਿੰਦਾ ਹੈ ਤੇ ਇਹਨਾਂ ਦੇ ਉਸ ਪਰਿਵਾਰਕ ਮੈਂਬਰ ਨੂੰ ਵੀ ਹੁਣ ਬਿਮਾਰੀ ਤੋਂ ਛੁਟਕਾਰਾ ਮਿਲ ਜਾਵੇਗਾ, ਜਿਸ ਕਰਕੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ, ਬਰਕਤ ਰਹਿਣ ਵਾਲੀ ਹੈ। ਜੇਕਰ ਇਹ ਚਾਹੁੰਦੇ ਹਨ ਕਿ ਭਗਵਾਨ ਸ਼ਨੀਦੇਵ ਦਾ ਆਸ਼ੀਰਵਾਦ ਹਮੇਸ਼ਾ ਲਈ ਇਹਨਾਂ ਤੇ ਬਣਿਆ ਰਹੇ, ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਬਣਿਆ ਰਹੇ, ਤਾਂ ਇਹਨਾਂ ਨੂੰ ਸ਼ਨੀਵਾਰ ਦੇ ਦਿਨ ਸਰ੍ਹੋਂ ਦੇ ਤੇਲ ਦਾ ਜ਼ਰੂਰ ਦਾਨ ਕਰ ਦੇਣਾ ਚਾਹੀਦਾ ਹੈ ਤੇ ਮਾਤਾ ਲਕਸ਼ਮੀ ਜੀ ਦੀ ਪੂਜਾ ਕਰਨਾ ਇਹਨਾਂ ਲਈ ਬਹੁਤ ਹੀ ਲਾਭਦਾਇਕ ਹੋਵੇਗਾ। ਇਹਨਾਂ ਨੂੰ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕਰਨ ਤੋਂ ਹੁਣ ਇਹਨਾਂ ਨੂੰ ਕੋਈ ਵੀ ਰੋਕ ਨਹੀਂ ਸਕਦਾ। ਦੋਸਤੋ, ਅਗਲੀ ਖੁਸ਼ਨਸੀਬ ਭਾਗਸ਼ਾਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਹ ਹਫ਼ਤਾ ਤੁਹਾਡੇ ਲਈ ਬੜਾ ਹੀ ਸ਼ੁਭ ਬਿਹਤਰ ਹੋਣ ਵਾਲਾ ਹੈ, ਕਿਉਂਕਿ ਦੋਸਤੋ ਇਹਨਾਂ ਦਾ ਲੰਮੇ ਸਮੇਂ ਤੋਂ ਪੈਸਾ ਜੇਕਰ ਕਿਤੇ ਰੁਕਿਆ ਹੋਇਆ ਸੀ, ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਉਹ ਪੈਸਾ ਇਹਨਾਂ ਨੂੰ ਵਾਪਸ ਮਿਲਣ ਵਾਲਾ ਹੈ, ਜਿਸ ਨਾਲ ਇਹਨਾਂ ਨੂੰ ਵੱਡਾ ਧਨ ਲਾਭ ਵੀ ਹੋਣ ਵਾਲਾ ਹੈ। ਇਸ ਤੋਂ ਇਲਾਵਾ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਇਹਨਾਂ ਤੇ ਹਮੇਸ਼ਾ ਹੀ ਬਣੀ ਰਹੇਗੀ ਧਨ ਦੀ ਕਿਰਪਾ। ਇਹਨਾਂ ਨੂੰ ਜ਼ਿੰਦਗੀ ਵਿੱਚ ਕਾਮਯਾਬੀ ਹਰ ਖੇਤਰ ਦੇ ਵਿੱਚ ਹੋਵੇਗੀ। ਤੁਲਾ ਰਾਸ਼ੀ ਵਾਲੇ, ਹੁਣ ਗੱਲ ਕਰਦੇ ਹਾਂ ਜੀ ਜਿਨ੍ਹਾਂ ਨੇ ਕਾਫੀ ਸਮੇਂ ਤੋਂ ਕਿਸੇ ਪਰੇਸ਼ਾਨੀ ਦਾ ਸਾਹਮਣਾ ਕੀਤਾ ਹੈ, ਉਹਨਾਂ ਦੀ ਹੁਣ ਪਰੇਸ਼ਾਨੀ ਦਾ ਅੰਤ ਹੋਵੇਗਾ। ਜੇਕਰ ਇਹਨਾਂ ਨੇ ਲੰਮੇ ਸਮੇਂ ਤੋਂ ਕਿਧਰੇ ਪੈਸਾ ਰੁਕਿਆ ਹੋਇਆ ਸੀ, ਫਸਿਆ ਹੋਇਆ ਸੀ, ਉਹ ਇਹਨਾਂ ਨੂੰ ਵਾਪਸ ਮਿਲ ਸਕਦਾ ਹੈ। ਇਸ ਤੋਂ ਇਲਾਵਾ ਇਹ ਆਪਣਾ ਕੋਈ ਨਵਾਂ ਵਪਾਰ ਸ਼ੁਰੂ ਕਰ ਸਕਦੇ ਹਨ, ਨਵਾਂ ਬਿਜ਼ਨਸ ਸਟਾਰਟ ਕਰ ਸਕਦੇ ਹਨ। ਉਸ ਕੰਮ ਦੇ ਵਿੱਚ ਹੁਣ ਇਹਨਾਂ ਨੂੰ ਦਿਨ ਰਾਤ ਚੌਗੁਣੀ ਤਰੱਕੀ ਮਿਲੇਗੀ, ਦਿਨ ਰਾਤ ਇਹ ਮਿਹਨਤ ਕਰਨ ਵਾਲੇ ਹਨ। ਪਰ ਉਹ ਵਪਾਰ ਦਾ ਕੰਮ ਇਹਨਾਂ ਨੂੰ ਸ਼ਨੀਵਾਰ ਦੇ ਦਿਨ ਸ਼ੁਰੂ ਕਰਨਾ ਚਾਹੀਦਾ ਹੈ, ਜੋ ਕਿ ਇਹਨਾਂ ਲਈ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਉਹ ਵਪਾਰ ਦਾ ਕੰਮ ਇਹਨਾਂ ਦਾ ਗਰੀਬੀ ਭਰਿਆ ਜੀਵਨ ਅਮੀਰੀ ਵਿੱਚ ਬਦਲ ਸਕਦਾ ਹੈ। ਇਹਨਾਂ ਦੇ ਘਰ ਦੇ ਵਿੱਚ ਵੱਡੀ ਮਾਤਰਾ 'ਚ ਮਾਇਆ ਦਾ ਆਗਮਨ ਹੋਵੇਗਾ। ਜੇਕਰ ਫਿਰ ਵੀ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਹਨ ਤਾਂ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਤੀਰਥ ਯਾਤਰਾ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਇਹਨਾਂ ਦੇ ਰਾਹਾਂ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਬਿਲਕੁਲ ਸਮਾਪਤ ਹੋਣਗੀਆਂ, ਹਰ ਕੰਮ ਆਸਾਨੀ ਨਾਲ ਸਿਰੇ ਚੜ੍ਹ ਜਾਵੇਗਾ। ਜੇਕਰ ਇਹਨਾਂ ਦੇ ਘਰ ਦੇ ਵਿੱਚ ਕੋਈ ਬੁਰੀ ਘਟਨਾ ਵਾਪਰਨ ਵਾਲੀ ਹੈ ਤਾਂ ਭਗਵਾਨ ਸ਼ਨੀਦੇਵ ਦੀ ਕਿਰਪਾ ਦੇ ਨਾਲ ਇਹਨਾਂ ਤੇ ਸੰਕਟ ਨਹੀਂ ਆਵੇਗਾ, ਕਿਉਂਕਿ ਭਗਵਾਨ ਸ਼ਨੀਦੇਵ ਇਹਨਾਂ ਦੀ ਪੂਜਾ ਭਗਤੀ ਤੇ ਦਾਨ ਪੁੰਨ ਤੋਂ ਪ੍ਰਸੰਨ ਹੋ ਕੇ ਇਹਨਾਂ ਦਾ ਬੁਰਾ ਸਮਾਂ ਉਹ ਟਾਲ ਦੇਣਗੇ।
ਤੇ ਇਹਨਾਂ ਦੇ ਘਰ ਦੇ ਵਿੱਚ ਖੁਸ਼ਹਾਲੀ ਦਾ ਮਾਹੌਲ ਹੋਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਬੇਹੱਦ ਪ੍ਰਸੰਨ ਹਨ। ਤੁਹਾਡੀ ਬੰਦ ਕਿਸਮਤ ਦਾ ਤਾਲਾ ਖੋਲ੍ਹਣ ਵਾਲੀ ਹੈ, ਸੁੱਤੀ ਕਿਸਮਤ ਜਗਾਉਣ ਵਾਲੀ ਹੈ, ਕਿਉਂਕਿ ਮਾਤਾ ਲਕਸ਼ਮੀ ਜੋ ਕਿ ਹੁਣ ਤੁਹਾਡੇ ਲਈ ਵਰਦਾਨ ਸਾਬਤ ਹੋ ਜਾਣਗੇ। ਤੁਸੀਂ ਗਰੀਬੀ ਦੀ ਮਾਰ ਦੇ ਕਾਰਨ ਨਵਾਂ ਮਕਾਨ ਬਣਾਉਣ ਦਾ ਹਰ ਵਾਰ ਕੰਮ ਅਧੂਰਾ ਛੱਡ ਦਿੱਤਾ ਸੀ। ਇਸ ਵਾਰ ਤੁਸੀਂ ਜੇਕਰ ਸ਼ਨੀਵਾਰ ਦੇ ਦਿਨ ਕੋਈ ਕੰਮ ਸ਼ੁਰੂ ਕਰਦੇ ਹੋ ਤਾਂ ਉਸ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਤੁਸੀਂ ਆਪਣਾ ਕੰਮ ਟਾਈਮ ਦੇ ਨਾਲ ਕਰ ਲਵੋਗੇ। ਸ਼ਨੀਵਾਰ ਦੇ ਦਿਨ ਤੁਸੀਂ ਕਿਸੇ ਵੀ ਭਗਤ ਨੂੰ ਦਾਨ ਪੁੰਨ ਕਰਕੇ ਭੋਜਨ ਕਰਵਾ ਸਕਦੇ ਹੋ। ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਨਾ ਹੈ ਤਾਂ ਤੁਹਾਡਾ ਘਰ ਤੁਹਾਡਾ ਘਰ ਦੌਲਤ ਨਾਲ ਭਰ ਜਾਵੇਗਾ। ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਨਾ, ਤੁਹਾਡੇ ਘਰ ਬਹੁਤ ਵਧੀਆ ਤਰੀਕੇ ਦੇ ਨਾਲ ਫਿਰ ਤਿਆਰ ਹੋਵੇਗਾ। ਤੁਹਾਡੀ ਜ਼ਿੰਦਗੀ ਵਿੱਚ ਧਨ ਦੌਲਤ ਦੀ ਕੋਈ ਕਮੀ ਨਹੀਂ ਰਹੇਗੀ। ਇਸ ਤੋਂ ਇਲਾਵਾ ਤੁਹਾਡੇ ਬੱਚੇ ਤਰੱਕੀ ਕਰਨਗੇ, ਤੁਹਾਡਾ ਨਾਮ ਰੌਸ਼ਨ ਕਰਨਗੇ ਅਤੇ ਵੱਡੀਆਂ ਵੱਡੀਆਂ ਸਫਲਤਾਵਾਂ ਤੁਹਾਡੇ ਬੱਚਿਆਂ ਨੂੰ ਮਿਲਣ ਵਾਲੀਆਂ ਹਨ, ਕਿਉਂਕਿ ਕਾਫੀ ਸਮੇਂ ਦੇ ਬਾਅਦ ਸਖਤ ਮਿਹਨਤ ਕਰਦੇ ਆ ਰਹੇ ਹਨ, ਜਿਸ ਕਰਕੇ ਹੁਣ ਇਹਨਾਂ ਦੀ ਗਰੀਬੀ ਦੂਰ ਹੋ ਜਾਵੇਗੀ। ਇਹਨਾਂ ਨੂੰ ਹੋਰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਪ੍ਰਾਪਤ ਹੋ ਜਾਣਗੀਆਂ। ਆਪਣੇ ਘਰ ਦੀ ਛੱਤ ਦੇ ਉੱਤੇ ਮਿੱਠੇ ਚਾਵਲ ਤੇ ਮਿੱਠੀ ਰੋਟੀ ਪੰਛੀਆਂ ਨੂੰ ਜ਼ਰੂਰ ਦਾਨ ਕਰੋ, ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਇੱਕ ਵੱਡਾ ਚਮਤਕਾਰ ਹੋ ਜਾਵੇਗਾ। ਤੁਹਾਡੀ ਗਰੀਬੀ ਜੜ੍ਹ ਤੋਂ ਖਤਮ ਹੋ ਜਾਵੇਗੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਇਹ ਸਮਾਂ ਬੜਾ ਹੀ ਚੰਗਾ ਸਾਬਤ ਹੋਵੇਗਾ, ਕਿਉਂਕਿ ਸ਼ਨੀਦੇਵ ਤੁਹਾਡੇ ਘਰ ਵਿੱਚ ਬਿਰਾਜਮਾਨ ਹੋਣਗੇ। ਤੁਹਾਡੇ ਘਰ ਦੀ ਸਾਫ਼ ਸਫਾਈ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਸ਼ਨੀਦੇਵ ਭਗਵਾਨ ਧਨ ਦੌਲਤ ਦੀ ਫਿਰ ਕੋਈ ਵੀ ਕਮੀ ਨਹੀਂ ਰਹਿਣ ਦੇਣਗੇ। ਪੂਰੀ ਜ਼ਿੰਦਗੀ ਤੁਹਾਡੇ ਘਰ ਵਿੱਚ ਪੈਸਾ ਆਵੇਗਾ। ਜਿਵੇਂ ਕਿ ਤੁਸੀਂ ਕੋਈ ਕੱਪੜਿਆਂ ਦਾ ਬਿਜ਼ਨਸ ਕਰਦੇ ਹੋ, ਪ੍ਰਾਪਰਟੀ ਡੀਲਰ ਹੋ ਜਾਂ ਠੇਕੇਦਾਰੀ ਦਾ ਬਿਜ਼ਨਸ ਸ਼ੁਰੂ ਕਰ ਲੈਂਦੇ ਹੋ, ਉਸ ਕੰਮ ਦੇ ਲਈ ਤੁਹਾਨੂੰ ਹੁਣ ਸਮਾਂ ਬੜਾ ਹੀ ਸ਼ੁਭ ਸਾਬਤ ਹੋਵੇਗਾ, ਜਿਸ ਕਰਕੇ ਤੁਸੀਂ ਹੁਣ ਬਹੁਤ ਪੈਸਾ ਕਮਾਓਗੇ। ਮੁੱਦਤਾਂ ਤੋਂ ਪੁਰਾਣੀ ਗਰੀਬੀ ਤੁਹਾਡੀ ਦੂਰ ਹੋਵੇਗੀ। ਤੁਸੀਂ ਰੋਡ ਤੋਂ ਕਰੋੜਪਤੀ ਬਣ ਜਾਵੋਗੇ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ kumbh rashi. Kumbh rashi ਵਾਲਿਆਂ ਨੂੰ ਦੱਸ ਦਈਏ ਕਿ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਹੀ ਵਧੀਆ ਹੋਣ ਵਾਲਾ ਹੈ। ਤੁਹਾਡੇ ਲਈ ਲੋਟਰੀ ਬੰਪਰ ਸਾਬਤ ਹੋਵੇਗਾ, ਕਿਉਂਕਿ ਹੁਣ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਤੁਹਾਡੇ ਘਰ ਵਿੱਚ ਪੈਸਾ ਛੱਪੜ ਫਾੜ ਕੇ ਆਵੇਗਾ। ਦਿਨਾਂ ਵਿੱਚ ਤੁਸੀਂ ਧਨਵਾਨ ਹੋ ਜਾਓਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਨਵੀਂ ਮਸ਼ੀਨਰੀ ਕੋਈ ਖਰੀਦਣਾ ਚਾਹੁੰਦੇ ਹੋ, ਜੇਕਰ ਸ਼ਨੀਵਾਰ ਦੇ ਦਿਨ ਖਰੀਦਦੇ ਹੋ, ਤੁਹਾਡੇ ਲਈ ਬੜੀ ਹੀ ਬਰਕਤ ਪ੍ਰਤੀਕ ਬਣ ਸਕਦੀ ਹੈ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਭਗਵਾਨ ਸ਼ਨੀਦੇਵ ਤੁਹਾਡੇ ਤੇ ਪ੍ਰਸੰਨ ਹਨ, ਜਿਸ ਨਾਲ ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਤੁਹਾਡੇ ਬੱਚੇ ਤਰੱਕੀ ਕਰਨਗੇ। ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ, ਜਿਸ ਨਾਲ ਤੁਹਾਡਾ ਰੁਕਿਆ ਹੋਇਆ ਪੈਸਾ ਵਾਪਸ ਮਿਲ ਸਕਦਾ ਹੈ। ਜਿਸ ਸਮੇਂ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੈ, ਉਹਨਾਂ ਨੂੰ ਔਲਾਦ ਦੀ ਪ੍ਰਾਪਤੀ ਹੋਵੇਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।